ਹਾਂਜੀ, ਬੱਚਿਆਂ ਦੀ ਖੁਸ਼ੀ ਲਈ ਮਾਵਾਂ ਕਿੱਥੇ ਨਹੀਂ ਜਾ ਕੇ ਮੱਥਾ ਟੇਕਦੀਆਂ, ਕਿੱਥੇ ਨਹੀਂ ਅਰਦਾਸਾਂ ਕਰਦੀਆਂ ਵੀ ਸਾਡੇ ਬੱਚਿਆਂ ਦਾ ਆਹ ਕੰਮ ਚੱਲ ਪਏ, ਆਹ ਕੰਮ ਚੱਲ ਪਏ, ਬੱਚੇ ਸਾਡੇ ਖੁਸ਼ ਰਹਿਣ, ਬੱਚੇ ਦਾ ਵਿਆਹ ਹੋ ਜੇ, ਬੱਚੇ ਦਾ ਘਰ ਬਾਰ ਬਣ ਜੇ। ਮਾਵਾਂ ਬਹੁਤ ਕੁਛ ਸੋਚਦੀਆਂ ਬੱਚਿਆਂ ਦੀ ਖਾਤਰ। ਅਤੇ ਜੇ ਬੱਚਾ ਨਾ ਹੋਵੇ ਮਾਂ ਦੇ, ਮਾਂ ਦੀ ਕੁੱਖ ਸੁੰਨੀ ਆ, ਅਤੇ ਸਾਰੇ ਮਾਂ ਨੂੰ ਤਾਅਨੇ ਮਾਰਨ ਲੱਗ ਜਾਂਦੇ ਆ, ਇਹਦੇ ਬੱਚਾ ਨਹੀਂ ਹੋਇਆ, ਇਹਦੇ ਬੱਚਾ ਨਹੀਂ ਹੋਇਆ। ਚਾਹੇ ਕੁੜੀਆਂ ਹੋਣ ਲੱਗ ਜਾਣ ਅਤੇ ਕਹਿੰਦੇ ਤਾਂ ਕੁੜੀਆਂ ਜੰਮ ਦਿੰਦੀ ਹੈ, ਪੱਥਰ ਜੰਮ ਦਿੰਦੀ ਆ। ਅਤੇ ਮਾਵਾਂ ਦਾ ਆਪਾਂ ਦੇਣ ਨਹੀਂ ਦੇ ਸਕਦੇ। ਮਾਵਾਂ ਆਪਦੇ ਪੁੱਤਾਂ ਦੀ ਖਾਤਰ ਅਰਦਾਸਾਂ ਕਰਦੀਆਂ, ਜੇ ਨਹੀਂ ਪੁੱਤ ਅਤੇ ਮਾਵਾਂ ਕਿੱਥੇ ਕਿੱਥੇ ਨੱਕ ਰਗੜਦੀਆਂ, ਉਹ ਮਾਂ ਹੀ ਜਾਣਦੀ ਆ ਵੀ ਕਿੱਥੇ ਕਿੱਥੇ ਨੱਕ ਰਗੜਦੀਆਂ, ਜਾ ਕੇ ਖੂਹੀ ਜਾਲ ਪਾ ਕੇ ਲੈਂਦੀਆਂ। ਕਈ ਮਾਵਾਂ ਨੂੰ ਪੁੱਤ ਤਾਂ ਜਲਦੀ ਮਿਲ ਜਾਂਦੇ ਆ ਅਤੇ ਕਈ ਮਾਵਾਂ ਖੂਹੀ ਜਾਲ ਪਾ ਕੇ ਲੈਂਦੀਆਂ। ਸਿਆਣੇ ਕਹਿੰਦੇ ਨੇ ਖੂਹੀ ਜਾਲ ਪਾ ਕੇ ਲਿਆ। ਅਤੇ ਵੀ ਜੇ ਮਾਂ, ਮੈਨੂੰ ਲੱਗਦਾ ਵੀ ਜੇ ਮਾਂ ਨੂੰ ਕਹਿ ਦੇਣਾ ਵੀ ਤੂੰ ਖੂਹ 'ਚ ਲਟਕ ਜਾ ਵੀ ਤੇਰੇ ਪੁੱਤ ਹੋ ਜਾਊਗਾ, ਅਤੇ ਮਾਂ ਲਟਕ ਜੂਗੀ, ਮਾਂ ਲਟਕ ਜੂਗੀ। ਅਤੇ ਮਾਂ ਦਾ ਜਿਗਰਾ ਐਡਾ ਵੱਡਾ ਹੁੰਦਾ, ਪੁੱਤ ਦੀ ਖਾਤਰ ਖੂਹ 'ਚ ਲਟਕਣ ਨੂੰ ਤਿਆਰ ਹੁੰਦੀ ਹੈ ਮਾਂ। ਅਤੇ ਪੁੱਤਾਂ ਨੂੰ ਸਹੀ ਸਲਾਮਤ ਰੱਖੀ ਪਰਮਾਤਮਾ, ਮਾਂ ਪਿਓ ਹੁੰਦਿਆਂ ਪੁੱਤਾਂ ਨੂੰ ਕੁਛ ਨਾ ਹੋਵੇ, ਬੱਚਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ। ਅਤੇ ਪੁੱਤਾਂ ਦੀ ਖਾਤਰ ਮਾਵਾਂ ਜੇ ਵਿਆਹ ਨਾ ਨਾ ਹੋਵੇ, ਜੇ ਕੋਈ ਦੱਸਦਾ ਪਾ ਉਹ ਵੀ ਕਰਕੇ ਆਉਂਦੀਆਂ, ਅਤੇ ਜਿਹੜਾ ਵਿਆਹ ਹੋ ਜਾਂਦਾ ਅਤੇ ਫਿਰ ਜਦੋਂ ਪੁੱਤ ਚੰਗਾ ਨਹੀਂ ਸਮਝਦੇ ਫਿਰ ਮਾਵਾਂ ਰੋਂਦੀਆਂ, ਨੂੰਹਾਂ ਚੰਗਾ ਨਹੀਂ ਸਮਝਦੀਆਂ ਫਿਰ ਵੀ ਮਾਵਾਂ ਰੋਂਦੀਆਂ। ਅਤੇ ਚਲੋ ਕੋਈ ਗੱਲ ਨਹੀਂ, ਨਾ ਬੁਲਾਉਣ, ਨਹੀਂ ਬੁਲਾਉਂਦੇ ਤਾਂ ਖੁਸ਼ ਰਹਿਣ, ਹੱਸਦੇ ਵਸਦੇ ਰਹਿਣ। ਮਾਵਾਂ ਐਂ ਕਹਿ ਦਿੰਦੀਆਂ ਵੀ ਸਾਡੇ ਪੁੱਤਾਂ ਵੱਲੋਂ ਠੰਡੀ ਹਵਾ ਆਵੇ, ਸਾਡੇ ਧੀਆਂ ਵੱਲੋਂ ਠੰਡੀ ਹਵਾ ਆਵੇ। ਅਤੇ ਨਾ ਬੁਲਾਉਣਗੇ ਤਾਂ ਕੋਈ ਗੱਲ ਨਹੀਂ, ਆਪਦੇ ਹੀ ਵੱਜਣੇ ਆ ਨਾ। ਅਤੇ ਐਡਾ ਤਾਂ ਕੋਈ ਵੀ ਮੂਰਖ ਨਹੀਂ ਹੁੰਦਾ ਜਿਹੜਾ ਆਪਦੇ ਮਾਂ ਪਿਓ ਨੂੰ ਨਾ ਬੁਲਾਵੇ ਇਹ। ਪਰ ਚਲੋ ਅੱਜ ਕੱਲ੍ਹ ਹਵਾ ਹੀ ਇਹੋ ਜਿਹੀ ਚੱਲੀ ਵੀ ਆ, ਅਤੇ ਮਾਂ ਪਿਓ ਦੇ ਵੀ ਨਹੀਂ ਵੱਸ ਅਤੇ ਬੱਚਿਆਂ ਦੇ ਵੀ ਕੋਈ ਵੱਸ ਨਹੀਂ ਗੀ। ਜਦੋਂ ਦੋ ਭੈਣ ਭਰਾ ਹੁੰਦੇ ਆ ਜਿੱਥੇ, ਉਹ ਕਹਿੰਦਾ ਉਹਨੂੰ ਚੰਗਾ ਸਮਝਦੇ ਆ, ਉਹ ਕਹਿੰਦਾ ਉਹਨੂੰ ਚੰਗਾ ਸਮਝਦੇ ਆ। ਅਤੇ ਪਰ ਕੋਈ ਗੱਲ ਨਹੀਂ, ਹੱਸ ਕੇ ਜ਼ਿੰਦਗੀ ਗੁਜ਼ਾਰਿਆ ਕਰੋ, ਕੋਈ ਗੱਲ ਨਹੀਂ। ਇੱਥੇ ਲੈ ਕੇ ਕੁਛ ਨਹੀਂ ਜਾਣਾ, ਨਾ ਆਪਾਂ ਨਾਲ ਲੈ ਕੇ ਆਏ ਹਾਂ। ਅਤੇ ਜਿਹੜੇ ਜਿਹੜੇ ਜਮਾਂ ਗਰੀਬ ਆ, ਸੜਕਾਂ 'ਤੇ ਸੌਂਦੇ, ਉਹ ਵੀ ਟਾਈਮ ਪਾਸ ਕਰੀ ਜਾਂਦੇ ਆ। ਅਤੇ ਜਿਨ੍ਹਾਂ ਕੋਲ ਘਰ ਨਹੀਂ ਹੁੰਦਾ, ਸਿਰ 'ਤੇ ਛੱਤ ਨਹੀਂ ਹੁੰਦੀ, ਅਤੇ ਉਹ ਵੀ ਆਪਦੇ ਮਾਂ ਪਿਓ ਨੂੰ ਸੰਭਾਲੀ ਜਾਂਦੇ ਆ, ਰੋਟੀ ਦੇਈ ਜਾਂਦੇ ਆ। ਜਿਨ੍ਹਾਂ ਕੋਲ ਸਭ ਕੁਛ ਹੁੰਦੇ ਕਰਦੇ ਅਤੇ ਮਾਂ ਪਿਓ ਨੂੰ ਚੰਗਾ ਨਹੀਂ ਨਾ ਸਮਝਦੇ, ਇਹ ਗੱਲ ਮਾੜੀ ਆ। ਪਰ ਮਾਂ ਪਿਓ ਆ ਤਾਂ ਸਭ ਕੁਛ ਆ, ਆਪਾਂ ਨੂੰ ਤੀਰਥਾਂ 'ਤੇ ਜਾਣ ਦੀ ਲੋੜ ਨਹੀਂ ਪੈਂਦੀ ਜੇ ਆਪਾਂ ਮਾਂ ਪਿਓ ਦੀ ਘਰੇ ਸੇਵਾ ਕਰ ਲਈਏ। ਰੱਬ ਆ ਇਹ, ਦੂਸਰਾ ਰੱਬ ਆ ਆਪਣੇ ਕੋਲ ਇਹ। ਮਾਂ ਪਿਓ ਆਪਣੇ ਕੋਲ ਦੂਸਰਾ ਰੱਬ ਆ। ਅਤੇ ਮਾਂ ਤਾਂ ਆਪਦੇ ਪੁੱਤਾਂ ਦੀ ਖਾਤਰ ਅਰਦਾਸਾਂ ਕਰਦੀ ਨਹੀਂ ਥੱਕਦੀ, ਆਪ ਭਾਵੇਂ ਔਖੀ ਹੋਈ ਜਾਵੇ। ਮਾਂ ਦਾ ਦਿਲ ਹੀ ਇਹੋ ਜਿਹਾ ਹੁੰਦਾ। ਮਾਂ ਅਤੇ ਰੱਬ ਦਾ ਦਰਜਾ ਇੱਕ ਹੀ ਆ ਸਮਝੋ।